ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car bazar Dhuri ਸ਼ਹਿਰ 'ਚ ਇੱਕ ਵਾਰੀ ਫਿਰ। ਅੱਜ ਤੁਹਾਡੇ ਲਈ ਲੈ ਕੇ ਆ ਗਏ ਹਾਂ ਅੱਜ ਆਪਾਂ ਇੱਕ ਛੋਟੀ ਕਾਰ। ਕਿਸੇ ਵੀਰ ਭਰਾ ਦੀ ਡਿਮਾਂਡ ਸੀ ਕਿ ਆਪਾਂ ਛੋਟੀ ਫੈਮਿਲੀ ਵਾਸਤੇ ਛੋਟੀ ਜਿਹੀ ਗੱਡੀ ਲੈਣੀ ਆ, ਡੀਜ਼ਲ ਵਾਲੀ ਗੱਡੀ ਲੈਣੀ ਆ, ਜਿਹਦੀ Average ਵੀ ਵਧੀਆ ਹੋਵੇ। Average ਤਕਰੀਬਨ 26 27 ਦੇ ਲਵੇ ਦੇ ਦਿੰਦੀ ਆ, ਰੈਗੂਲਰ Average 22 ਤੋਂ 23 ਦੀ ਗੱਡੀ ਦੀ ਹੁੰਦੀ ਆ। ਨੰਬਰ ਪੰਜਾਬ ਦਾ। ਹੁਣ ਕੁਝ ਵੀਰਾਂ ਦਾ ਹੁੰਦਾ ਵੀ ਆਪਾਂ ਨੂੰ ਯਾਰ ਪਾਸਿੰਗ ਚਾਹੀਦੀ ਹੈ, ਪਾਸਿੰਗ ਖਤਮ ਹੋਣ ਵਾਲੀ, ਇਹਦੀ ਪਾਸਿੰਗ ਦਿਓ ਸਾਨੂੰ। ਤਾਂ ਇਹ ਗੱਡੀ ਦੀ ਪਾਸਿੰਗ 30 ਤੱਕ ਪਈ ਆ, 14 ਰਜਿਸਟਰਡ 15, ਨੰਬਰ ਪੰਜਾਬ, ਸਿਰਫ 72 73 ਹਜ਼ਾਰ ਓਰੀਜਨਲ ਚੱਲੀ ਹੋਈ ਕਾਰ ਆ, ਆਟੋ ਕਲਾਈਮੇਟ ਏਸੀ ਆ। ਦੇਵਾਂਗੇ ਆਪਾਂ ਸਾਰੀ ਗੱਡੀ ਦੀ ਡਿਟੇਲ, ਉਸ ਤੋਂ ਪਹਿਲਾਂ ਵੀ ਪਤਾ ਕਰ ਲਓ ਨੋਟ। Dhuri car bazar, MK bypass road, opposite TVS agency, smart point ਸ਼ਹਿਰ, ਲੋਕੇਸ਼ਨ ਧੂਰੀ। ਗੱਡੀ ਚੈੱਕ ਕਰੋ, 2014 model, top model. Top model 'ਚ ਕੀ ਮਿਲ ਜਾਂਦਾ ਆਪਾਂ ਨੂੰ? ਆਟੋ ਕਲਾਈਮੇਟ ਏਸੀ, ਇਹ ਬੈਕ ਵਾਈਪਰ, ਨੰਬਰ ਪੰਜਾਬ ਦਾ ਗੱਡੀ ਦਾ। ਕੰਡੀਸ਼ਨ ਤਕਰੀਬਨ ਡੇਢ ਕੁ ਪੀਸ ਓਵਰ, ਮਤਲਬ ਥੋੜੀ ਥੋੜੀ ਟੱਚਿੰਗ ਹੀ ਆ ਉਹ ਵੀ ਉਸ ਪੀਸਾਂ ਤੇ, ਬਾਕੀ ਸਾਰੀ ਗੱਡੀ ਓਰੀਜਨਲ ਆ। ਵਿੱਚੋਂ ਇੰਟੀਰੀਅਰ ਚੈੱਕ ਕਰੋ ਗੱਡੀ ਦਾ, ਬਿਲਕੁਲ ਜਵਾਨ ਪਿਆ, ਨਵੇਂ ਵਰਗਾ ਇੰਟੀਰੀਅਰ ਆ ਗੱਡੀ ਦਾ। ਰਿਮੋਟ ਵਾਲੀ ਕੀ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਇਸ ਵੇਰੀਐਂਟ ਦੇ, ਬੈਕ ਵਾਈਪਰ, ਡੀਫੋਗਰ। ਬਾਕੀ ਆਪਾਂ ਡੱਗੀ ਖੋਲ ਕੇ ਮਾੜੀ ਸਪੇਸ ਵੀ ਚੈੱਕ ਕਰਾ ਦਿੰਦੇ ਆ। ਜਿਵੇਂ ਆਪਾਂ ਲੈਣ ਜਾਂਦੇ ਨੇ ਅਲਟੋ ਵਗੈਰਾ ਜਾਂ K10, ਛੋਟੀ ਗੱਡੀ ਲੈਣਾ ਚਾਹੁੰਦੇ ਆ, ਤਾਂ ਇਹ ਡੀਜ਼ਲ ਵੇਰੀਐਂਟ ਦੇ ਵਿੱਚ ਗੱਡੀ ਆਪਣੇ ਕੋਲ ਆ ਗਈ ਆ, 2014 ਮਾਡਲ। ਕੰਡੀਸ਼ਨ ਚੈੱਕ ਕਰ ਲਓ ਤੁਸੀਂ ਬੂਟ ਫਲੋਰ ਦੀ। ਪ੍ਰਾਈਵੇਟ ਗੱਡੀ, ਘਰੇਲੂ ਕਾਰ ਆ ਵੀਰੇ, ਦੂਜੇ ਨੌ ਸੈਕੰਡ ਓਨਰ ਗੱਡੀ ਆ ਇਹ। ਲਓ ਚੈੱਕ ਕਰ ਲਓ। ਦੇਖੋ ਮੋਡਿਊਲ ਵਗੈਰਾ ਜੈਕ ਰਾਡ ਪਾਨੇ ਦਾ ਉਵੇਂ ਹੀ ਪਿਆ, ਕੋਈ ਕਿਸੇ ਪਾਸਿਓਂ ਲੱਗੀ ਵੱਜੀ ਨਹੀਂ, ਕਿਸੇ ਪਾਸਿਓਂ ਵੀ ਗੱਡੀ ਐਕਸੀਡੈਂਟ ਨਹੀਂ। ਕਨੈਕਟਰ ਸਾਈਡ ਸਿਰਫ ਇਹਦੇ ਮਾੜਾ ਜਿਹਾ ਇੱਕ ਵਿੰਡੋ ਤੇ ਇੱਕ ਮਾੜਾ ਹਲਕਾ ਜਿਹਾ ਫੈਂਡਰ ਤੇ ਹਲਕੀ ਟੱਚਿੰਗ ਆ, ਪਰ ਗੱਡੀ ਓਰੀਜਨਲ ਆ। ਟਾਇਰ ਦੇਖ ਲਓ, ਚੈੱਕ ਕਰ ਲਓ, ਟਾਇਰ ਤਕਰੀਬਨ 60%, ਅੱਧ ਤੋਂ ਲਗਭਗ ਉੱਤੇ ਨੇ, 60% ਟਾਇਰ ਨੇ ਗੱਡੀ ਦੇ। ਲਓ ਚੈੱਕ ਕਰੋ, ਇੰਟੀਰੀਅਰ ਚੈੱਕ ਕਰ ਲਓ ਚੰਗੀ ਤਰ੍ਹਾਂ ਗੱਡੀ ਦਾ। ਥੋੜਾ ਜਿਹਾ ਹਨੇਰਾ ਹੋ ਗਿਆ, ਪਰ ਕੋਈ ਗੱਲ ਨਹੀਂ, ਵੀਡੀਓ ਵਿੱਚ ਆਪਾਂ ਤੁਹਾਨੂੰ ਲਗਭਗ ਸਾਰੀ ਡਿਟੇਲ ਗੱਡੀ ਦੀ ਦਵਾਂਗੇ ਸਾਰੀ total. Top model, number Punjab, 14 12ਵੀਂ ਦੀ, 15 ਦੀ ਰਜਿਸਟਰਡ। ਪਾਸਿੰਗ ਆਪਾਂ ਤੁਹਾਨੂੰ ਦੱਸਿਆ ਜਿਵੇਂ ਪਾਸਿੰਗ ਗੱਡੀ ਦੀ ਹੈਗੀ ਆ, ਸਾਰਾ ਕੁਝ ਗੱਡੀ ਵਿੱਚ ਤੁਹਾਨੂੰ ਕੰਪਲੀਟ ਮਿਲੂਗਾ।
ਲੋ ਚੈੱਕ ਕਰ ਲਓ, ਗੋਡੇ ਗੋਡੇ ਚੈੱਕ ਕਰ ਲਓ ਗੱਡੀ ਦੇ, ਫੱਟੀ ਫੁੱਟੀ ਚੈੱਕ ਕਰ ਲਓ ਸਾਰੀ, ਆਰਾਮ ਨਾਲ ਦਿਖਾਓ ਬਸ। ਲਓ ਜੀ, ਕੋਈ ਬਲੋ ਨਹੀਂ, ਕੋਈ ਛਿੱਟਾ ਨਹੀਂ, ਕਿਸੇ ਪਾਸੇ ਲੱਗੀ ਵੱਜੀ ਨਹੀਂ, ਗੋਡੇ ਪਿੱਲਰਾਂ ਦੀ ਬਿਲਕੁਲ ਸਾਫ ਸੁਥਰੀ ਕਾਰ ਆ। ਬੈਟਰੀ ਬੂਟਰੀ ਵੀ ਬਿਲਕੁਲ ਵਧੀਆ ਪਈ ਆ ਗੱਡੀ ਦੀ। ਏਸੀ ਉਸੀ ਸਾਰਾ ਕੁਝ ਵਰਕਿੰਗ ਆ, ਹੀਟਰ ਹੂਟਰ ਸਾਰਾ ਕੁਝ ਗੱਡੀ ਦਾ ਕੱਲਾ ਕੱਲਾ ਫੰਕਸ਼ਨ ਵਰਕ ਕਰਦਾ, ਰਿਮੋਟ ਵਾਲੀ ਕੀ ਆ। ਗੱਲ ਕਰੀਏ ਗੱਡੀ ਦੇ ਇੱਕ ਰੇਟ ਦੀ, ਗੱਡੀ ਦਾ ਰੇਟ ਆਊਗਾ ਵੀਰੇ 1,60,000 ਰੁਪਇਆ, 1,60,000 ਰੁਪਇਆ। ਜ਼ਿਆਦਾ ਨੈਗੋਸ਼ੀਏਸ਼ਨ ਕੁਝ ਹੋਣਾ ਨਹੀਂ। 30 ਤੱਕ ਗੱਡੀ ਦੀ ਪਾਸਿੰਗ ਆ। ਜੇ ਵਧੀਆ ਵਧੀਆ ਗੱਡੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਵਧੀਆ ਵਧੀਆ ਲੱਗਦੀ ਹੈ ਤਾਂ ਵੀਰੇ ਲਾਈਕ ਕਰ ਲਓ, ਸ਼ੇਅਰ ਕਰ ਲਓ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ।